ਅੱਜ ਹੈ ਜੀ ਸੰਡੇ ਦਾ ਦਿਨ ਤੇ ਤੁਹਾਡੇ ਲਈ ਇੱਕ ਵਲੌਗ ਹੋਰ ਆ ਗਿਆ ਹੈ, ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਵਲੌਗ। ਤੋ ਤੁਸੀਂ ਦੇਖ ਸਕਦੇ ਹੋ, ਸੁਰੰਗ ਦੇ ਅੰਦਰੋਂ ਜਾਂਦੇ ਹੋਏ, ਇਹ ਰਸਤੇ ਤੋਂ ਹੁੰਦੇ ਹੋਏ ਅਸੀਂ ਜਾ ਰਹੇ ਹਾਂ ਪੁਣੇ, ਤੇ ਪੁਣੇ ਦਾ ਟਰੈਵਲ ਵਲੌਗ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤੇ ਦਿਖਾਉਂਦੇ ਹਾਂ ਅੱਜ ਤੁਹਾਨੂੰ ਪੁਣੇ, ਜੋ ਕਿ ਮੁੰਬਈ ਤੋਂ ਮਤਲਬ ਮਤਲਬ ਜਿੱਥੋਂ ਅਸੀਂ ਸਟਾਰਟ ਕੀਤਾ ਜਾਣਾ, ਉੱਥੋਂ ਇੱਕ ਸੌ ਪੰਜ ਕਿਲੋਮੀਟਰ ਸਾਨੂੰ ਹੈ ਜਿੱਥੇ ਅਸੀਂ ਜਾਣਾ। ਠੀਕ ਹੈ, ਤੇ ਫਿਰ ਚਲੋ ਦੇਖਦੇ ਹਾਂ। ਬਹੁਤ ਵਧੀਆ ਰਸਤੇ ਹੈ, ਬਹੁਤ ਵਧੀਆ ਪੁਣੇ ਸਿਟੀ ਹੈ, ਜ਼ਿਆਦਾਤਰ ਹਿਲ ਏਰੀਆ ਹੀ ਹੈ। ਸਤਿ ਸ਼੍ਰੀ ਅਕਾਲ ਜੀ, ਆਜੋ ਜੀ, ਤੁਹਾਨੂੰ ਅੱਜ ਲੈ ਚੱਲੀਏ ਪੁਣੇ ਦੀ ਯਾਤਰਾ ਤੇ। ਬਾਏ ਰੋਡ ਆਪਾਂ ਆਪਣੀ ਕਾਰ ਵਿੱਚ ਜਾ ਰਹੇ ਹਾਂ, ਨਾਲ ਬੈਠੇ ਆ ਡੈਡੀ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ।
ਪਿੱਛੇ ਮਾਤਾ ਜੀ ਬੈਠੇ ਹੈ।
ਸਤਿ ਸ੍ਰੀ ਅਕਾਲ ਜੀ।
ਅਵਤਾਰ ਸਿੰਘ ਜੀ, ਚੁੱਪ ਕਿਉਂ ਰਹੇ ਹੋ ਤੁਸੀਂ? ਵੀਡੀਓ ਚ ਆਉਣ ਨੂੰ ਸ਼ਰਮ ਆਉਂਦੀ ਹੈ? ਹਾਂਜੀ, ਅੱਜ ਅਸੀਂ ਚੱਲੇ ਹਾਂ ਪੁਣੇ ਤੇ ਤੁਹਾਨੂੰ ਦਿਖਾਉਂਦੇ ਹਾਂ, ਪੁਣੇ ਦੇ ਦਰਸ਼ਨ ਕਰਾਉਂਦੇ ਹਾਂ। ਬਹੁਤ ਨੇੜੇ ਹੈ ਪੁਣੇ, ਜ਼ਿਆਦਾ ਦੂਰ ਨਹੀਂ ਹੈ। ਚੱਲ ਰਹੇ ਹਾਂ ਅੱਜ ਅਸੀਂ ਬਾਏ ਰੋਡ ਤੇ ਹੁਣ ਅਸੀਂ ਥੋੜਾ ਜਿਹਾ ਰਸਤੇ 'ਚ ਰੁਕੇ ਹਾਂ, ਥੋੜੀ ਜਿਹੀ ਚਾਹ ਚੂਹ ਪੀ ਲਈਏ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ। ਕਾਰ 'ਚ ਬੈਠੇ ਬੈਠੇ ਥੱਕ ਗਏ, ਥੋੜਾ ਫਰੈਸ਼ ਹੋਣ ਲਈ ਅਸੀਂ ਇੱਕ ਇੱਥੇ ਫੂਡ ਕੋਰਟ ਹੈ, ਉੱਥੇ ਰੁਕੇ ਹਾਂ ਤਾਂ ਕਿ ਥੋੜੀ ਜਿਹੀ ਚਾਹ ਪੀ ਲਈਏ ਤੇ ਥੋੜੇ ਜਿਹੇ ਫਰੈਸ਼ ਹੋ ਜਾਈਏ। ਇਹ ਬਿਲਕੁਲ ਹਾਈਵੇ ਤੇ ਹੀ ਹੈ ਤੇ ਕਾਫੀ ਸਾਰੀਆਂ ਸ਼ਾਪਸ ਵੀ ਹੈ, ਸ਼ਾਪਿੰਗ ਕਰ ਸਕਦੇ ਆ ਤੇ ਲੋਕ ਇੱਥੇ ਜੋ ਲੌਂਗ ਰੂਟ ਤੇ ਜਾਂਦੇ ਆ ਤੇ ਇੱਥੇ ਥੋੜਾ ਬ੍ਰੇਕ ਲੈ ਕੇ ਹੀ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਅਵਤਾਰ ਸਿੰਘ ਲੱਭ ਰਿਹਾ ਬੈਸਟ ਚਾਹ ਦਾ ਟਿਕਾਣਾ, ਲੱਭ ਗਿਆ ਫਾਈਨਲੀ।
एक चाय और दो ना।
ਬਨ ਮਸਕਾ।
मैं थोड़ा कम वो करता हूँ, ज़्यादा चाय।
ਅਦਰਕ ਤੇ ਮਸਾਲੇ ਵਾਲੀ ਚਾਹ ਦਾ ਆਨੰਦ ਲਿਆ ਜਾ ਰਿਹਾ। ਟੀ ਬ੍ਰੇਕ ਤੋਂ ਬਾਅਦ ਜੀ ਅਸੀਂ ਨਿਕਲ ਗਏ ਆਪਣੇ ਅਗਲੇ ਸਫ਼ਰ ਤੇ। ਇੱਥੋਂ ਹੀ ਸ਼ੁਰੂ ਹੋ ਗਿਆ ਜੀ ਹਿਲ ਏਰੀਆ। ਅਸੀਂ ਆ ਇਸ ਟਾਈਮ ਐਕਸਪ੍ਰੈਸ ਵੇ ਤੇ, ਜੋ ਕਿ ਮੁੰਬਈ ਪੁਣੇ, ਪੁਣੇ ਤਾਂ ਜਾ ਹੀ ਰਹੇ ਹੈ, ਪੁਣੇ ਗੋਆ ਵਾਲੇ ਰੂਟ ਤੋਂ, ਤੇ ਲੋਨਾਵਲਾ, ਪਹਿਲਾਂ ਲੋਨਾਵਲਾ ਆਉਂਦਾ, ਫਿਰ ਪੁਣੇ ਆਉਂਦਾ, ਤੇ ਉਹੀ ਰੋਡ ਤੇ ਅਸੀਂ ਜਾ ਰਹੇ ਹਾਂ। ਤੇ ਬਹੁਤ ਵਧੀਆ, ਬਹੁਤ ਸੁੰਦਰ ਏਰੀਆ ਤੇ ਪਹਾੜੀ ਇਲਾਕਾ ਹੈ ਪੂਰਾ, ਬਹੁਤ ਵਧੀਆ ਹੈ ਜੀ। ਪੁਣੇ ਬਾਰੇ ਤਾਂ ਵੈਸੇ ਹੀ ਤੁਸੀਂ ਸੁਣਿਆ ਹੋਣਾ ਕਿ ਇੱਕ ਬਹੁਤ ਹੀ ਬਿਊਟੀਫੁਲ ਸਿਟੀ ਹੈ। ਤੇ ਜੀ ਅਸੀਂ ਲਗਭਗ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਉੱਪਰ ਬੋਰਡ ਖੰਡਾਲਾ, ਲੋਨਾਵਲਾ। ਤੇ ਇਹ ਵਾਲਾ ਅਸੀਂ ਰੋਡ ਹੁਣ ਦੂਸਰਾ ਵਾਲਾ ਫੜ ਲਿਆ ਹੈ। ਹਾਈਵੇ ਤੋਂ ਨਾਲ ਨਾਲ ਅਸੀਂ ਜਾ ਰਹੇ ਹਾਂ ਤਲੇਗਾਓਂ। ਪੁਣੇ ਸਿਟੀ ਦਾ ਇੱਕ ਗਾਓਂ ਹੈ, ਇੱਕ ਪਿੰਡ ਹੈ ਤਲੇਗਾਓਂ, ਅਸੀਂ ਜਾ ਰਹੇ ਹਾਂ ਉੱਥੇ। ਤੇ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਰਸਤਾ ਹੈ, ਕਿੰਨਾ ਸੋਹਣਾ ਏਰੀਆ ਹੈ, ਪਹਾੜ ਹੀ ਪਹਾੜ ਹੈ, ਪਹਾੜੀ ਇਲਾਕਾ ਹੈ ਪੂਰਾ।
ਮਹਾਰਾਸ਼ਟਰ ਦੀ ਇਹ ਇੱਕ ਐਸੀ ਜਗ੍ਹਾ ਹੈ ਜੋ ਕਿ ਰਹਿਣ ਵਾਸਤੇ ਬਹੁਤ ਹੀ ਵਧੀਆ ਹੈ ਅਤੇ ਪੋਲਿਊਸ਼ਨ ਫਰੀ ਹੈ ਅਤੇ ਸਾਫ਼ ਵੀ ਹੈ, ਸੋਹਣੀ ਵੀ ਹੈ। ਮੈਂ ਇਸ ਟਾਈਮ ਖੜ੍ਹੀ ਹਾਂ ਜਿੱਥੇ ਅਸੀਂ ਜਾਣਾ ਸੀਗਾ ਤਲੇਗਾਉਂ, ਅਤੇ ਇਹ ਪੁਣੇ ਦਾ ਇੱਕ ਗਾਉਂ ਹੈ, ਪਿੰਡ ਹੈ, ਅਤੇ ਇਹ ਜਿਨ੍ਹਾਂ ਦੇ ਘਰ ਅਸੀਂ ਗਏ ਹਾਂ ਉਹਨਾਂ ਦੀ ਛੱਤ ਤੋਂ ਮੈਂ ਇਹ ਵੀਡੀਓ ਕਲਿੱਪ ਸ਼ੂਟ ਕਰ ਰਹੀ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਕ ਨਾ ਬਿਲਡਿੰਗ ਦੇ ਬਾਹਰ ਬਹੁਤ ਹੀ ਬੜਾ ਮਤਲਬ ਕੇਲਿਆਂ ਦਾ ਬੂਟਾ ਲੱਗਿਆ ਹੋਇਆ ਅਤੇ ਕੇਲੇ ਦੇਖੋ ਕਿੰਨੇ ਸਾਰੇ ਲੱਗੇ ਹੈ ਅਤੇ ਬਹੁਤ ਬੜੇ ਬੜੇ ਜੋ ਦੇਸੀ ਕੇਲੇ ਹੁੰਦੇ ਆ ਨਾ, ਇਹ ਉਹ ਹੈ ਜੋ ਸਾਊਥ ਵਿੱਚ ਮਿਲਦੇ ਆ, ਸਾਊਥ ਵਾਲੇ ਕੇਲੇ ਹੁੰਦੇ ਆ, ਇਹ ਉਹ ਵਾਲੇ ਆ। ਬਹੁਤ ਹੀ ਵਧੀਆ ਇੱਧਰ ਘਰ ਬਣੇ ਹੋਏ ਆ ਅਤੇ ਬੰਗਲੋ ਟਾਈਪ ਘਰ ਬਣੇ ਹੋਏ ਆ ਅਤੇ ਬਹੁਤ ਹੀ ਸ਼ਾਂਤ, ਬਹੁਤ ਵਧੀਆ ਏਰੀਆ ਹੈ, ਬਹੁਤ ਸੋਹਣਾ ਵੀ ਹੈ। ਨਾਲ ਹੀ ਇਹਨਾਂ ਦੇ ਹਾਈਵੇ ਵੀ ਲੱਗਦਾ ਹੈ। ਸ਼ਾਂਤ, ਇਹ ਸਾਈਡ ਤੋਂ ਸ਼ਾਂਤ ਹੈ, ਪਿੱਛੇ ਅਗਰ ਉੱਪਰ ਕੋਠੇ 'ਤੇ ਚੜ੍ਹ ਕੇ ਦੇਖਾਂਗੇ ਤਾਂ ਥੋੜ੍ਹੀ ਹਾਈਵੇ ਤੋਂ ਹੋਰਨਾਂ ਦੀ ਆਵਾਜ਼ ਆਉਂਦੀ ਹੈ। ਅਤੇ ਆਹ ਉਹਨਾਂ ਨੇ ਨਾ ਗਮਲੇ ਵਿੱਚ ਲਗਾ ਕੇ ਰੱਖਿਆ ਛੱਤ 'ਤੇ ਸਰ੍ਹੋਂ ਸਰ੍ਹੋਂ ਦਾ ਸਾਗ ਅਤੇ ਮੂਲੀਆਂ ਲਾਈਆਂ ਨਾਲ ਹੀ। ਕਾਫੀ ਟਾਈਮ ਗੱਲਾਂ ਬਾਤਾਂ ਕਰਨ ਕੀਤੀਆਂ ਅਤੇ ਫਿਰ ਖਾਣਾ ਵੀ ਖਾਧਾ ਅਸੀਂ, ਅਤੇ ਉਸ ਤੋਂ ਬਾਅਦ ਅਸੀਂ ਫਿਰ ਨਿਕਲ ਗਏ। ਉਹ ਅੱਗੇ ਇੱਕ ਜਗ੍ਹਾ ਹੈ, ਇੱਕ ਪੁਆਇੰਟ ਹੈ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ, ਜੋ ਕਿ ਬਹੁਤ ਹੀ ਵਧੀਆ ਅਤੇ ਖੂਬਸੂਰਤ ਹੈ। ਚੌਲ ਇੱਧਰ ਵੀ ਹੁੰਦੇ ਹੈ, ਚੌਲਾਂ ਦੀ ਖੇਤੀ। ਆਹ ਤੁਸੀਂ ਦੇਖ ਸਕਦੇ ਹੋ ਪਰਾਲੀ ਹੁਣੇ ਹੁਣੇ ਹੋ ਕੇ ਹਟੀ ਹੈ। ਆਹ ਚੌਲਾਂ ਦੀ ਖੇਤੀ, ਆਹ ਸਾਰਾ ਢੇਰ ਲੱਗਿਆ। ਅਸੀਂ ਖੜੇ ਜੀ ਪੂਨੇ ਹਾਈਵੇ ਤੇ, ਤੇ ਨਾ ਇਹ ਸਾਡੇ ਰਿਸ਼ਤੇਦਾਰ ਹੈ ਪੰਜਾਬ ਤੋਂ ਹੀ, ਤੇ ਉਹਨਾਂ ਦੀ ਇਹ ਪ੍ਰਾਪਰਟੀ ਹੈ। ਉਹਨਾਂ ਨੇ ਨਾਈਨਟੀਨ ਨਾਈਨਟੀ ਨਾਈਨ ਚ ਲਈ ਸੀਗੀ ਤੇ ਬਹੁਤ ਸਸਤੀ ਉਦੋਂ ਲਈ ਸੀਗੀ, ਪਰ ਉਸ ਟਾਈਮ ਦੇ ਹਿਸਾਬ ਨਾਲ ਤਾਂ ਉਹ ਵੀ ਮਹਿੰਗੀ ਹੀ ਸੀਗੀ, ਬਟ ਉਹਨਾਂ ਨੇ ਲੈ ਲਈ। ਪਰ ਹੁਣ ਇਹਦੇ ਰੇਟ ਜੋ ਹੈ ਨਾ ਕਰੋੜਾਂ 'ਚ ਹੈ। ਤੇ ਇੱਕਦਮ ਹਾਈਵੇ ਤੇ ਲੱਗਦਾ ਹੈ, ਤੁਸੀਂ ਦੇਖ ਸਕਦੇ ਹੋ ਹਾਈਵੇ ਹੈ, ਇਹ ਨੈਸ਼ਨਲ ਹਾਈਵੇ ਹੈ ਆਪਣਾ ਮੁੰਬਈ ਗੋਆ ਪੁਣੇ, ਪੁਣੇ ਤੇ ਹੀ ਹੈ, ਮਤਲਬ ਉਹ ਵਾਲਾ ਹੀ ਰੋਡ ਹੈ, ਐਕਸਪ੍ਰੈਸ ਵੇ ਹੈ ਇਹ। ਤੇ ਹੁਣੇ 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 ਧਾਨ ਦੀ ਖੇਤੀ ਹੋ ਕੇ ਹਟੀ ਹੈ, ਜੀਰੀ ਜਿੱਦਾਂ ਜਿਹਨੂੰ ਬੋਲਦੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਪਈ ਹੈ, ਉਹ ਪਰਾਲੀ ਪਈ ਹੈ, ਪਿੱਛੇ ਇਹਦੇ ਸਕੂਲ ਹੈ ਤੇ ਆਹ ਨਾਲ ਅਨਾਥ ਆਸ਼ਰਮ ਬਣਿਆ ਹੈ, ਇੱਕ ਬਿਲਡਿੰਗ ਆ ਹੋਰ ਰੈਡੀ ਹੋ ਰਹੀ ਹੈ। ਪਿੱਛੇ ਜੋ ਹੈ ਨਾ ਤੁਸੀਂ ਪਹਾੜ ਦੇਖ ਰਹੇ ਹੋ, ਇੱਥੇ ਪੈਰਾਗਲਾਈਡਿੰਗ ਹੁੰਦੀ ਹੈ, ਬਹੁਤ ਸਾਰੀਆਂ ਗੇਮਸ ਹੁੰਦੀਆਂ, ਬਹੁਤ ਵਧੀਆ ਏਰੀਆ ਹੈ, ਬਿਲਕੁਲ ਹਾਈਵੇ ਲੱਗਦਾ, ਢਾਬੇ ਰੈਸਟੋਰੈਂਟ ਬਹੁਤ ਹੈ ਇੱਥੇ।
ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਪ੍ਰਾਪਰਟੀ ਹੈ ਉਸ ਟਾਈਮ ਦੀ ਖਰੀਦੀ ਹੋਈ। ਇਹਨੂੰ ਕਹਿੰਦੇ ਆ ਇਨਵੈਸਟਮੈਂਟ। ਅਸੀਂ ਅੱਜ ਕੱਲ੍ਹ ਜ਼ਿਆਦਾ ਇਨਵੈਸਟਮੈਂਟ ਕਰਦੇ ਹਾਂ, ਕੱਪੜੇ ਲੈ ਲਓ ਜੀ, ਹੈ ਨਾ, ਘੁੰਮ ਆਓ, ਖਰਚੇ ਕਰ ਲਓ, ਵਿਆਹ ਕਰ ਲਓ, ਵਿਆਹਾਂ ਦੇ ਖਰਚੇ ਕਰ ਲਓ, ਇਹ ਕੋਈ ਇਨਵੈਸਟਮੈਂਟ ਨਹੀਂ ਹੈ। ਗੱਡੀਆਂ ਲੈ ਲਓ ਕਰੋੜਾਂ ਦੀਆਂ, ਇਹ ਕੋਈ ਇਨਵੈਸਟਮੈਂਟ ਨਹੀਂ ਹੈ ਗੱਡੀਆਂ ਲੈਣਾ। ਠੀਕ ਹੈ, ਇੱਕ ਜ਼ਰੂਰਤ ਹੈ, ਪਰ ਜੇ ਪੈਸਾ ਹੈ ਨਾ ਤਾਂ ਇਸ ਤਰ੍ਹਾਂ ਉਹਦਾ ਯੂਜ਼ ਕਰੋ ਕਿ ਤੁਹਾਨੂੰ ਤੁਹਾਡੇ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਦੇ ਵੀ ਕੰਮ ਆਵੇ, ਯੂਜ਼ 'ਚ ਆਵੇ। ਬਿਲਕੁਲ ਹਾਈਵੇ ਦੇ ਉੱਪਰ ਹੈ। ਵੈਸੇ ਹੀ ਮਹਾਰਾਸ਼ਟਰਾ ਜਾਂ ਮੁੰਬਈ ਦੇ ਜੋ ਪ੍ਰੋਪਰਟੀ ਰੇਟ ਹੈ ਉਹ ਬਹੁਤ ਜ਼ਿਆਦਾ ਹੈ, ਫਿਰ ਵੀ ਹਾਈਵੇ 'ਤੇ ਇੰਨੀ ਪ੍ਰੋ ਆਪਣਾ ਪ੍ਰੋਪਰਟੀ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਔਰ ਵਧੀਆ ਵੀ ਹੈ। ਔਰ ਬਜ਼ੁਰਗਾਂ ਨੇ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਆਪਣੇ ਬੱਚਿਆਂ ਲਈ, ਅੱਗੇ ਬੱਚਿਆਂ ਦੇ ਕੰਮ ਆ ਰਹੇ ਹੈਗੇ। ਉਹਨਾਂ ਨੇ ਉਹ ਆਪਣੇ ਬੱਚਿਆਂ ਲਈ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਅਤੇ ਕਦੇ ਵੀ ਆਪਾਂ ਨੂੰ ਕੰਮ ਆਉਣ 'ਤੇ ਇਹ ਪ੍ਰੋਪਰਟੀਜ਼ ਕੰਮ ਆਉਂਦੀਆਂ ਹੈ। ਕਦੇ ਐਮਰਜੈਂਸੀ ਹੋਣ 'ਤੇ, ਕਦੇ ਕਦੇ ਲੋ ਪੈਸੇ ਦੀ ਲੋੜ ਪਵੇ, ਵੇਚ ਸਕਦੇ ਹੋ ਤੁਸੀਂ, ਹੈ ਨਾ। ਇੱਕ ਤਰ੍ਹਾਂ ਦਾ ਇਹ ਵੀ ਇੱਕ ਗਹਿਣਾ ਹੈ, ਇਨਵੈਸਟਮੈਂਟ ਹੈ, ਹੈ ਨਾ। ਤਾਂ ਜ਼ਰੂਰੀ ਹੈ ਇੱਦਾਂ ਦੀਆਂ ਇਨਵੈਸਟਮੈਂਟਸ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।